ਰੂਪਨਗਰ ਸ਼ਹਿਰ ਦੇ ਇਸ ਉਮਰ ਹੰਢਾ ਚੁੱਕੇ ਪੁਲ ਦੇ ਉੱਪਰ ਮੁਰੰਮਤ ਦਾ ਕੰਮ ਚੱਲ ਰਿਹਾ ਹੈ। ਤਸਵੀਰ ਦੇਖ ਕੇ ਤਾਂ ਇਹੀ ਲੱਗ ਰਿਹਾ ਹੈ ਅਤੇ ਤੁਸੀਂ ਬਿਲਕੁਲ ਸਹੀ ਵੀ ਹੋ, ਲੇਕਿਨ ਇਸ ਤਸਵੀਰ ਦੀ ਖਾਸੀਅਤ ਇਹ ਹੈ ਕਿ ਇੱਥੇ ਮੁਰੰਮਤ ਦਾ ਕੰਮ ਪ੍ਰਸ਼ਾਸਨ ਜਾਂ ਸਰਕਾਰ ਨਹੀਂ ਕਰਵਾ ਰਹੀ, ਸਗੋਂ ਇਸ ਦਾ ਬੀੜਾ ਸ਼ਹਿਰ ਦੇ ਬਜ਼ੁਰਗਾਂ ਨੇ ਚੁੱਕਿਆ ਹੈ। ਇਸ ਤਸਵੀਰ ਵਿੱਚ ਨਜ਼ਰ ਆ ਰਹੇ ਇਹ ਬਜ਼ੁਰਗ Senior Citizen Welfare Society Rupnagar ਦੇ ਮੈਂਬਰ ਹਨ ਅਤੇ ਉਮਰ ਦੇ ਇਸ ਪੜਾਅ ਦੇ ਵਿੱਚ ਇਹਨਾਂ ਬਜ਼ੁਰਗਾਂ ਨੇ ਆਪੋ ਆਪਣੇ ਘਰਾਂ ਦੇ ਵਿੱਚ ਬੈਠਣ ਦੇ ਨਾਲੋਂ ਸਮਾਜ ਸੇਵਾ ਕਰਨ ਦਾ ਤਹੱਈਆ ਕੀਤਾ ਹੈ। ਇਹਨਾਂ ਬਜ਼ੁਰਗਾਂ ਨੇ ਆਪਣੇ ਵਿਹਲੇ ਸਮੇਂ ਦੀ ਵਰਤੋਂ ਸਮਾਜ ਭਲਾਈ ਦੇ ਕੰਮ ਕਰਨ ਲਈ ਅਤੇ ਰੂਪਨਗਰ ਸ਼ਹਿਰ ਦਾ ਰੂਪ ਨਿਖਾਰਨ ਦੇ ਲਈ ਕਰਨ ਦੀ ਸ਼ੁਰੂਆਤ ਵੀ ਕਰ ਦਿੱਤੀ ਹੈ।
ਮੈਂ ਜਗਵਿੰਦਰ ਸਿੰਘ ਰੀਅਲ। ਅਸੀਂ ਇੱਕ 6 ਤਰੀਕ ਨੂੰ senior citizen welfare council ਦਾ ਗਰੁੱਪ ਕ੍ਰੀਏਟ ਕੀਤਾ, ਜਿਹੜੇ ਕਿ ਵੈਲਫੇਅਰ ਐਸੋਸੀਏਸ਼ਨ ਦਾ। ਉਹਦੇ ਵਿੱਚ ਇੱਦਾਂ ਵੀ ਅਸੀਂ ਸ਼ਹਿਰ ਦੇ ਰੋਪੜ ਸ਼ਹਿਰ ਨੂੰ ਅਸਲੀ ਮਾਇਨੇ 'ਚ ਰੂਪਨਗਰ ਸ਼ਹਿਰ ਬਣਾਉਣ ਦਾ ਉਪਰਾਲਾ ਕਰਾਂਗੇ। ਇਹਦੇ 'ਚ ਸਾਡਾ ਪਹਿਲਾ ਕੰਮ ਹੈ ਜਿਹੜਾ ਅੱਜ ਸਰਹੰਦ ਕਨਾਲ ਨਹਿਰ ਦੇ ਉੱਤੇ ਪੁਲ 'ਤੇ ਖੱਡੇ ਭਰਨ ਦਾ। ਇਹ ਅਸੀਂ ਅੱਜ ਪਹਿਲਾਂ ਖੱਡੇ ਭਰ ਰਹੇ ਹਾਂ। ਉਸ ਤੋਂ ਬਾਅਦ ਅਸੀਂ 100 ਬੂਟਾ ਰਣਜੀਤ ਬਾਗ ਵਿੱਚ ਅਤੇ ਹੋਰ ਵੀ ਜਿੱਥੇ ਵੀ ਜਗ੍ਹਾ ਹੋਵੇਗੀ ਛਾਂਦਾਰ ਅਤੇ ਫਲਦਾਰ ਬੂਟੇ ਲਾਵਾਂਗੇ। ਇਹ ਜਿਹੜਾ ਬਾਕੀ ਜਿਹੜਾ ਬੇਲਰ ਰੋਡ ਤੋਂ ਲੈ ਕੇ ਇਸ ਪੁਲ ਤੱਕ, ਉੱਧਰ ਸਦਰ ਸਿਟੀ ਥਾਣੇ ਤੋਂ ਲੈ ਕੇ ਇਸ ਪੁਲ ਤੱਕ ਟ੍ਰੈਫਿਕ ਦਾ ਜੋ ਕੰਟਰੋਲ ਹੈ, ਉਸ ਨੂੰ ਸੁਚਾਰੂ ਢੰਗ ਨਾਲ ਪ੍ਰਸ਼ਾਸਨ ਨਾਲ ਮਿਲ ਕੇ, ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਉਹਨੂੰ ਠੀਕ ਕਰਾਂਗੇ ਅਤੇ ਜਿਹੜੀਆਂ ਰੇਹੜੀ।
ਪਿਛਲੇ 5-4 ਦਿਨ ਤੋਂ ਮੈਂ ਇਸ ਪੁਲ ਤੋਂ ਕ੍ਰੋਸ ਕੀਤਾ ਤਾਂ ਇੱਕ ਬਜ਼ੁਰਗ ਬੰਦਾ ਸਕੂਟਰ ਜਾ ਰਿਹਾ ਸੀਗਾ ਐਕਟਿਵਾ 'ਤੇ, ਉਹ ਪਰਲੇ ਬੈਰੀਕੇਡ ਦੇ ਕੋਲ ਗਿਰ ਗਿਆ। ਉਸ ਤੋਂ ਬਾਅਦ ਸਾਡੇ ਸੰਸਥਾ ਦੇ ਜਿਹੜੇ ਸੰਸਥਾਪਕ ਹੈ ਠੇਕੇਦਾਰ ਜੋਗਿੰਦਰ ਸਿੰਘ ਰੀਲ ਸਾਹਿਬ, ਉਹਨਾਂ ਨੇ ਵਿਚਾਰ ਕੀਤਾ ਵੀ ਇਹ ਪੁਲ ਦੇ ਉੱਪਰ ਬਹੁਤ ਸਾਰੇ ਖੱਡੇ ਪੈ ਚੁੱਕੇ, ਜਿਹਦੇ ਨਾਲ ਆਉਣ ਜਾਣ ਵਾਲੀ ਜਨਤਾ ਨੂੰ ਬਹੁਤ ਦਿੱਕਤ ਆਉਂਦੀ ਹੈ। ਅਸੀਂ ਸਲਾਹ ਮਸ਼ਵਰਾ ਕਰਕੇ ਫਿਰ ਇੱਕ ਸੰਸਥਾ ਕ੍ਰੀਏਟ ਕੀਤੀ, ਜਿਹਦਾ ਨਾਂ senior citizen welfare association ਰੱਖਿਆ। ਉਹ ਸੰਸਥਾ ਵੱਲੋਂ ਅਸੀਂ ਰੋਪੜ ਸ਼ਹਿਰ ਦੇ ਸੁਧਾਰ ਵਾਸਤੇ ਕੋਈ ਵੀ ਕੰਮ ਹੈ ਸੁਚਾਰੂ ਢੰਗ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਵਿੱਚ ਸਭ ਤੋਂ ਪਹਿਲਾ ਕੰਮ ਹੈ ਸਾਡਾ ਕੈਨਾਲ ਪੁਲ ਦੇ ਜਿਹੜੇ ਪਏ ਹੋਏ ਖੱਡੇ ਇਹਨਾਂ ਨੂੰ ਪੂਰਨ ਦਾ, ਤਾਂ ਕਿ ਆਉਣ ਜਾਣ ਵਾਲੀ ਜਿਹੜੀ ਸੰਗਤ ਹੈ, ਆਉਣ ਜਾਣ ਵਾਲੀ ਜਨਤਾ ਹੈਗੀ, ਉਹਨੂੰ ਇਸ ਪੁਲ ਤੋਂ ਲੰਘਣ ਦੀ ਕੋਈ ਦਿੱਕਤ ਨਾ ਆਵੇ। ਉਸ ਤੋਂ ਬਾਅਦ ਦੂਜਾ ਸਟੈਪ ਸਾਡਾ ਵਾਤਾਵਰਨ ਦੀ ਸੰਭਾਲ ਲਈ ਅਸੀਂ ਸ਼ਾਨਦਾਰ ਬੂਟੇ ਲਗਾਵਾਂਗੇ, ਜਿਹਦੇ ਵਿੱਚ ਨਿੰਮ, ਪਿੱਪਲ ਅਤੇ ਬਰੋਟੇ ਅਸੀਂ ਅਰੇਂਜ ਕਰ ਲਏ ਆ ਅਤੇ ਹੋਰ ਸ਼ਾਨਦਾਰ ਬੂਟੇ ਅਰੇਂਜ ਕਰਕੇ ਲਗਭਗ 100-150 ਬੂਟਾ ਲਗਾਉਣ ਦਾ ਸਾਡਾ ਉਪਰਾਲਾ ਹੈ, ਜਿਹਦੇ ਵਿੱਚ ਅਸੀਂ ਜਨਤਾ ਤੋਂ ਵੀ ਸਹਿਯੋਗ ਮੰਗਾਂਗੇ ਤਾਂ ਕਿ ਸਾਡਾ ਸਾਥ ਦੇਣ ਅਤੇ ਵਾਤਾਵਰਨ ਨੂੰ ਅਸੀਂ ਸ਼ੁੱਧ ਕਰ ਸਕੀਏ।
ਕਿੰਨੇ ਹੀ ਸਾਲ ਹੋ ਗਏ ਪੁਲ ਬੰਦ ਹੋਇਆ, ਕਿਸੇ ਨੇ ਇੱਧਰ ਧਿਆਨ ਨਹੀਂ। ਬੜੀ ਅਸੀਂ ਕੋਸ਼ਿਸ਼ ਕੀਤੀ ਸੀ ਵੀ ਸਰਕਾਰ ਕਰਾਏਗੀ, ਲੇਕਿਨ ਸਰਕਾਰ ਨੇ ਇਸ ਕਰਕੇ ਨਹੀਂ ਕੀਤਾ। ਉਹ ਕਹਿੰਦੇ ਵੀ ਇਹ ਪੁਲ ਆਪਣੀ ਲਾਈਫ ਬਿਤਾ ਚੁੱਕਿਆ, ਇਸ ਕਰਕੇ ਪੈਸੇ ਨਹੀਂ ਲਾ ਸਕਦੇ। ਫਿਰ ਇਹ ਫੈਸਲਾ ਹੋਇਆ ਵੀ ਚਲੋ ਆਪਾਂ ਬਜ਼ੁਰਗਾਂ ਦੀ ਐਸੋਸੀਏਸ਼ਨ, ਸੀਨੀਅਰ ਵੈਲਫੇਅਰ ਐਸੋਸੀਏਸ਼ਨ ਬਣਾਈ ਗਈ ਹੈ, ਉਹਨਾਂ ਦੇ ਥਰੂ ਅਸੀਂ ਹੁਣ ਚਾਹੁੰਦੇ ਹਾਂ ਕਿ ਰੂਪਨਗਰ ਅਸਲੀ ਮਾਇਨੇ 'ਚ ਰੂਪਨਗਰ ਬਣੇ ਤੇ ਹੌਲੀ ਹੌਲੀ ਅਸੀਂ ਜਿੰਨੇ ਵੀ ਕੰਮ ਹੋਏ ਸਾਰੇ ਇਕੱਠੇ ਹੋ ਕੇ ਕਰਾਵਾਂਗੇ ਤੇ ਕੋਸ਼ਿਸ਼ ਕਰਾਂਗੇ। ਹੋਰ ਵੀ ਸਾਡੀ ਅਪੀਲ ਹੈ, ਜਿੰਨੇ ਵੀ 60 ਸਾਲ ਤੋਂ ਉੱਪਰ ਬਜ਼ੁਰਗ ਨੇ, ਆਪਾਂ ਇਕੱਠੇ ਹੋ ਕੇ ਘਰਾਂ 'ਚ ਵੀ ਬੈਠੇ ਹਾਂ, ਕੋਈ ਨਾ ਕੋਈ ਸੇਵਾ ਦੇ ਵਿੱਚ ਸਾਰੇ ਹੱਥ ਵਟਾਈਏ, ਜੋ ਵੀ ਜਿੰਨੀ ਸੇਵਾ ਕਰ ਸਕਦਾ ਹੈ ਫਾਈਨੈਂਸ਼ੀਅਲੀ, ਫਿਜ਼ੀਕਲੀ, ਜਿਵੇਂ ਵੀ ਆਪਾਂ ਕੋਈ ਟਾਈਮ ਇੱਧਰ ਵੀ ਦੇਈਏ ਤਾਂ ਕਿ ਆਪਾਂ ਰੂਪਨਗਰ ਐਸਾ ਵਧੀਆ ਬਣਾਈਏ ਤਾਂ ਕਿ ਆਉਣ ਵਾਲਾ ਟਾਈਮ ਬੱਚੇ ਵੀ ਆਪਣੇ ਯਾਦ ਰੱਖਣ, ਹਾਂ ਵੀ ਕਿਸੇ ਨੇ ਖਿਆਲ ਕੀਤਾ ਸੀ। ਤੇ ਸਾਡੀ
senior citizen ਵੈਲਫੇਅਰ ਸੇਵਾ ਸੁਸਾਇਟੀ ਦੇ ਸਰਦਾਰ ਜਗਨੰਦ ਸਿੰਘ ਦੇ ਸਹਿਯੋਗ ਤੇ ਇਹਨਾਂ ਦੀ ਰਹਿਨੁਮਾਈ ਥੱਲੇ ਜੋ ਵੀ ਰੋਪੜ ਸ਼ਹਿਰ ਦੇ ਛੋਟੇ ਮੋਟੇ ਕੰਮ ਨੇ ਤੇ ਉਹ ਅਸੀਂ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਰੂਪਨਗਰ ਸ਼ਹਿਰ ਨੂੰ ਸੁੰਦਰ ਬਣਾਉਣ ਵਾਸਤੇ ਕਰਾਂਗੇ ਤੇ ਅਸੀਂ ਪ੍ਰਣ ਕਰਦੇ ਹਾਂ ਕਿ ਰੂਪਨਗਰ ਸ਼ਹਿਰ ਇੱਕ ਸਹੀ ਮਾਇਨੇ ਦੇ ਵਿੱਚ ਸੋਹਣਾ ਲੱਗੇ ਤੇ ਲੋਕ ਇਸ ਦੀ ਪ੍ਰਸ਼ੰਸਾ ਕਰਨ।
ਸਮਾਜ ਸੇਵਾ ਦੇ ਅਜਿਹੇ ਕੰਮਾਂ ਦੇ ਲਈ ਸਮਾਜ ਦੇ ਜੇਕਰ ਹੋਰ ਵਰਗ ਵੀ ਇਹਨਾਂ ਬਜ਼ੁਰਗਾਂ ਦੇ ਵਾਂਗ ਸਾਹਮਣੇ ਆਉਣ ਤਾਂ ਸਹਿਜੇ ਹੀ ਸਾਡੇ ਆਸ-ਪਾਸ ਦੀਆਂ ਬਹੁਤ ਸਾਰੀ ਮੁਸ਼ਕਲਾਂ ਹੱਲ ਹੋ ਸਕਦੀਆਂ ਹਨ। ਰੂਪਨਗਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ।